ਸਤਿ ਸ਼੍ਰੀ ਅਕਾਲ ਦੋਸਤੋ। ਪੰਜਾਬ ਸਰਕਾਰ ਵੱਲੋਂ ਪਰਾਲੀ ਦੀ ਸੁਚੱਜੀ ਸਾਂਭ ਸੰਭਾਲ ਵਾਸਤੇ ਜਿਹੜੀ ਮਸ਼ੀਨਰੀ ਦੀ ਲੋੜ ਪੈਂਦੀ ਹੈ ਕਿਸਾਨਾਂ ਨੂੰ, ਉਹਦੇ ਤੇ ਸਬਸਿਡੀ ਦੇਣ ਲਈ ਬਿਨੈ ਪੱਤਰਾਂ ਦੀ ਮੰਗ ਕੀਤੀ ਗਈ ਹੈ। ਜਿਹੜੇ ਕਿਸਾਨ ਪਰਾਲੀ ਦੀ ਸਾਂਭ ਸੰਭਾਲ ਲਈ ਜਿਹੜੇ ਜ਼ਰੂਰੀ ਖੇਤੀ ਸੰਦ ਹੁੰਦੇ ਨੇ, ਉਹ ਖਰੀਦਣ ਵਾਸਤੇ ਅਤੇ ਉਹਦੇ ਤੇ ਸਬਸਿਡੀ ਲੈਣ ਵਾਸਤੇ ਜਿਹੜੇ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਹੈਗੀ ਆ ਕਿ ਉਹ ਆਪਣੇ ਜਿਹੜਾ ਸਰਕਾਰੀ Portal ਹੈਗਾ ਐਗਰੀ ਮਸ਼ੀਨਰੀ ਪੀ ਬੀ ਡੋਟ ਕੌਮ, ਇਸ Portal ਦੇ ਉੱਤੇ ਜਾ ਕੇ ਉਹ ਅਪਲਾਈ ਕਰ ਸਕਦੇ ਹਨ। ਇਹ ਜਿਹੜੇ ਬਿਨੈ ਪੱਤਰ ਜਿਹੜੇ ਹੈਗੇ ਨੇ, ਉਹ ਲਏ ਜਾਣੇ ਸ਼ੁਰੂ ਹੋ ਗਏ ਨੇ ਤੇ ਬਾਰਾਂ ਮਈ ਦੋ ਹਜ਼ਾਰ ਪੱਚੀ ਤੱਕ ਆਪਾਂ Portal ਉੱਤੇ ਅਪਲਾਈ ਕਰ ਸਕਦੇ ਹਾਂ। ਜਿਹੜੀ ਖੇਤੀਬਾੜੀ ਮਸ਼ੀਨਰੀ ਤੇ ਸਬਸਿਡੀ ਦਿੱਤੀ ਜਾ ਸਕਦੀ ਹੈ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਉਹਦੇ ਵਿੱਚ ਹੈ super S M S, happy seeder, super seeder, surface seeder, smart seeder, zero till drill, baler, rake, shrub master, rotary slasher, paddy straw chopper, shredder, mulcher, crop reaper ਅਤੇ ਉਲਟਾਵੇਂ ਹਲ। ਇਹ ਜਿਹੜੀ ਸਾਰੀ ਮਸ਼ੀਨਰੀ ਹੈਗੀ ਹੈ, ਇਹਦੇ ਤੇ ਤੁਹਾਨੂੰ ਸਬਸਿਡੀ ਮਿਲ ਸਕਦੀ ਹੈ ਤੇ ਇਹਦੇ ਵਾਸਤੇ ਤੁਸੀਂ ਆਪਣੇ ਬਿਨੈ ਪੱਤਰ ਆਨਲਾਈਨ Portal ਜਿਹੜਾ ਤੁਹਾਨੂੰ ਦੱਸਿਆ ਐਗਰੀ ਮਸ਼ੀਨਰੀ ਪੀ ਬੀ ਡੋਟ ਕੌਮ, ਉਹਦੇ ਉੱਤੇ ਅਪਲਾਈ ਕਰ ਸਕਦੇ ਹੋ ਬਾਰਾਂ ਮਈ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪਹਿਲਾਂ। ਇਸੇ ਤਰ੍ਹਾਂ ਕਸਟਮ ਹਾਇਰਿੰਗ ਸੈਂਟਰ ਅਤੇ ਪੈਡੀ ਸਪਲਾਈ ਚੇਨ ਸੈਂਟਰ ਸਥਾਪਿਤ ਕਰਨ ਲਈ ਵੀ ਅਰਜ਼ੀਆਂ ਇਸੇ Portal ਉੱਤੇ ਦਿੱਤੀਆਂ ਜਾ ਸਕਦੀਆਂ ਨੇ। ਸੋ ਦੋਸਤੋ, ਇਹਦੇ ਇਸ ਜਿਹੜੀ ਜਾਣਕਾਰੀ ਹੈਗੀ ਆ ਜਾਂ ਪੰਜਾਬ ਸਰਕਾਰ ਦਾ ਜਿਹੜਾ ਇਹ ਉਪਰਾਲਾ ਹੈਗਾ ਵਾ ਤੁਹਾਨੂੰ ਖੇਤੀ ਮਸ਼ੀਨਰੀ ਤੇ ਸਬਸਿਡੀ ਦੇਣ ਦਾ, ਇਹਦੇ ਵਾਸਤੇ ਤੁਹਾਨੂੰ ਅਗਰ ਕੋਈ ਫਰਦਰ ਹੋਰ ਇਨਫੋਰਮੇਸ਼ਨ ਚਾਹੀਦੀ ਆ ਤਾਂ ਤੁਸੀਂ ਜਿਹੜੇ ਤੁਹਾਡੇ ਬਲਾਕ ਦੇ ਖੇਤੀਬਾੜੀ ਦਫ਼ਤਰ ਹੈਗੇ ਨੇ ਜਾਂ ਜਿਹੜੇ ਜ਼ਿਲ੍ਹਾ ਪੱਧਰ ਤੇ ਮੁੱਖ ਖੇਤੀਬਾੜੀ ਦਫ਼ਤਰ ਹੈਗਾ, ਤੁਸੀਂ ਉੱਥੇ ਵੀ ਸੰਪਰਕ ਕਰ ਸਕਦੇ ਹੋ। ਕਿਸੇ ਤਰ੍ਹਾਂ ਦੀ ਕੋਈ ਟੈਕਨੀਕਲ ਤੁਹਾਨੂੰ ਸਪੋਰਟ ਦੀ ਜ਼ਰੂਰਤ ਹੈਗੀ ਆ ਜਾਂ ਅਪਲਾਈ ਕਰਨ ਕਿੱਦਾਂ ਕਰਨਾ ਹੈਗਾ, ਉੱਥੇ ਬਕਾਇਦਾ ਇਹ ਸਹਾਇਤਾ ਕੇਂਦਰ ਬਣੇ ਹੋਏ ਨੇ, ਤੁਸੀਂ ਉੱਥੇ ਜਾ ਕੇ ਵੀ ਅਪਲਾਈ ਕਰ ਸਕਦੇ ਹੋ। ਸੋ ਸਾਰੇ ਕਿਸਾਨ ਦੋਸਤਾਂ ਨੂੰ ਬੇਨਤੀ ਹੈਗੀ ਆ ਕਿ ਪੰਜਾਬ ਸਰਕਾਰ ਦੀ ਇਹ ਜੋ ਪਹਿਲ ਹੈਗੀ ਆ ਵੀ ਪਰਾਲੀ ਦੀ ਸਾਂਭ ਸੰਭਾਲ ਲਈ ਲੋੜੀਂਦੀ ਮਸ਼ੀਨਰੀ ਤੇ ਤੁਹਾਨੂੰ ਸਬਸਿਡੀ ਦੇਣਾ, ਇਹ ਬਹੁਤ ਵੱਡਾ ਉਪਰਾਲਾ ਹੈਗਾ ਵਾ। ਸੋ ਸਾਰੇ ਇਹ ਕਿਸਾਨਾਂ ਨੂੰ ਅਪੀਲ ਹੈਗੀ ਆ ਕਿ ਉਹ ਇਹ ਪੰਜਾਬ ਸਰਕਾਰ ਦੀ ਜਿਹੜੀ ਪਹਿਲ ਹੈਗੀ ਹੈ, ਇਹਦਾ ਲਾਭ ਜ਼ਰੂਰ ਉਠਾਓ। ਕਿਸਾਨ ਦੋਸਤੋ, ਇਹ ਤੁਸੀਂ ਖੁਦ ਵੀ ਲਾਭ ਲੈਣਾ ਤੇ ਤੁਸੀਂ ਹੋਰਾਂ ਕਿਸਾਨਾਂ ਨੂੰ ਵੀ ਜਾਗਰੂਕ ਕਰੋ ਤਾਂ ਜੋ ਇਹ ਜੋ ਪਰਾਲੀ ਸਾੜਨ ਦੀ ਜਿਹੜੀ ਆਪਣੀ ਪ੍ਰਥਾ ਹੈਗੀ ਹੈ, ਜਿਹਦੇ ਨਾਲ ਸਾਡਾ ਵਾਤਾਵਰਨ, ਸਾਡੀ ਧਰਤੀ, ਸਾਡਾ ਆਲਾ ਦੁਆਲਾ ਖਰਾਬ ਹੁੰਦਾ, ਆਪਾਂ ਇਹਨੂੰ ਬਚਾ ਸਕੀਏ। ਸੋ ਆਪ ਸਾਰਿਆਂ ਨੂੰ ਬੇਨਤੀ ਹੈਗੀ ਹੈ ਕਿ ਇਸ ਜਿਹੜੀ ਸਕੀਮ ਹੈਗੀ ਹੈ, ਉਹਦਾ ਆਪਾਂ ਵੱਧ ਤੋਂ ਵੱਧ ਲਾਭ ਲਈਏ। ਬਹੁਤ ਧੰਨਵਾਦ।